ਅਸੀਂ ਉਹ ਦੇਖਿਆ ਕਿ ਪ੍ਰੈਸ ਬਾਰੇ।
ਨਹੀਂ, ਬੇਸਿਕਲੀ ਬੜੇ ਚੜ੍ਹਦੀ ਕਲਾ 'ਚ ਨੇ ਸਾਡੇ BSF ਦੇ ਸਾਰੇ ਜਵਾਨ। ਮੇਰੇ ਨਾਲ ਇਹਨਾਂ ਦੇ ਵੱਡੇ ਆਫੀਸਰ ਨੇ ਡਾਕਟਰ ਸਾਹਿਬ, ਅ, ਤਮਾਮ ਜਿਹੜੇ ਇਹਨਾਂ ਦੇ ਅਧਿਕਾਰੀ ਸਾਹਿਬਾਨ ਨੇ। ਸੋ ਕਿਉਂਕਿ BSF ਦੀ, ਸਾਡੇ ਅਰਧ ਸੈਨਿਕ ਬਲਾਂ ਦੀ, ਚਾਹੇ ਸਾਡੇ ਆਰਮੀ ਹੈ, ਉਹਨਾਂ ਦੀ ਟ੍ਰੇਨਿੰਗ ਦਾ ਹੀ ਇਹ ਪਾਰਟ ਆ ਵੀ ਔਖੀ ਸੌਖੀ ਹਾਲਾਤਾਂ ਨੂੰ ਤੁਸੀਂ ਫੇਸ ਕਰਨਾ, ਔਰ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ। ਔਰ ਮੈਂ ਅੱਜ ਆਪਣੇ ਹਲਕੇ 'ਚ ਮੇਰੇ ਪੈਂਦਾ ਹੈ ਬਿਲਕੁਲ ਅ, ਜ਼ੀਰੋ ਲਾਈਨ ਦੇ ਉੱਤੇ ਜਿਹੜੀ ਅ, ਚੌਂਕੀ ਹੈ ਜੈਤਪੁਰ ਦੀ, ਸੋ ਦੋਵੇਂ ਪਾਸੇ ਇਹ ਚੌਂਕੀ ਪਾਣੀ ਨਾਲ ਘਿਰੀ ਹੋਈ ਹੈ, ਕਿਉਂਕਿ ਪਿਛਲੇ ਅ, ਪਹਿਰ ਜਿਹੜਾ ਆ ਇਹ ਸਵੇਰ ਸਾਰ ਨੂੰ ਜਿਹੜਾ ਜੰਗਲੋਟ ਪਿੰਡ ਆ ਅ, ਪਾਕ ਅ, ਜਿਹੜਾ ਪੰਜਾਬ ਔਰ ਕੇ ਦੇ ਬਾਰਡਰ ਦੇ ਉੱਤੇ, ਉੱਥੇ ਬੱਦਲ ਫਟੇ ਆ। ਉਹਦੇ ਬੱਦਲ ਫਟਣ ਕਰਕੇ ਜ਼ਿਆਦਾ ਪਾਣੀ ਆਇਆ। ਸੋ ਮੈਨੂੰ ਅ, ਇਸ ਗੱਲ ਦਾ ਮਾਣ ਵੀ ਹੈ ਸਾਡੇ BSF ਦੇ ਉੱਤੇ ਵੀ ਹਮੇਸ਼ਾ ਇਹਨਾਂ ਨੇ ਇਸ ਇਲਾਕੇ ਦੀ ਸੁਰੱਖਿਆ ਲਈ, ਇਸ ਉਹਦੇ ਇਲਾਕੇ ਦੇ ਲੋਕਾਂ ਦੀ ਜਾਨ ਮਾਲ ਦੀ ਅ, ਹਮੇਸ਼ਾ ਇਹਨਾਂ ਨੇ ਖਿਦਮਤ ਕੀਤੀ ਹੈ ਔਰ ਇਹ ਵੀ ਚੜ੍ਹਦੀ ਕਲਾ ਚ ਰਹਿਣ। ਸੋ ਮੈਂ ਵੀ ਅੱਜ ਇਹਨਾਂ ਨੂੰ ਮਿਲਿਆ ਔਰ ਬਹੁਤ ਚੰਗੀ ਗੱਲ ਇਹ ਹੈ ਕਿ ਇਲਾਕੇ ਦੀਆਂ ਸਾਰੀਆਂ ਸੰਗਤਾਂ ਵਿਦ ਪੰਚਾਇਤਾਂ ਜਿਹੜੀਆਂ ਨੇ, ਇਹਨਾਂ ਨੇ ਵੀ ਦੱਸਿਆ ਵੀ ਸਾਡਾ ਬਹੁਤ ਸਹਿਯੋਗ ਕਰਦੀਆਂ ਨੇ। ਸੋ ਲਗਾਤਾਰ ਹਰ ਸਥਿਤੀ ਦਾ ਟਾਕਰਾ ਕਰਨ ਦੇ ਲਈ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤੇ ਸਾਡੇ BSF ਜਿਹੜੀ ਆ ਉਹ ਸਾਂਝੀ ਇੱਕ ਕਿਸਮ ਦੀ ਕੜੀ ਦੇ ਰੂਪ 'ਚ ਅਸੀਂ ਕੰਮ ਕਰਦੇ ਹਾਂ। ਸੋ ਬਾਰਡਰ ਅ, ਕਿਉਂਕਿ ਸੰਵੇਦਨਸ਼ੀਲ ਹਮੇਸ਼ਾ ਹੁੰਦੇ ਹਨ, ਦੀ ਸੁਰੱਖਿਆ ਕਰਨੀ ਜਿੱਥੇ ਆਮ ਲੋਕਾਂ ਨੂੰ ਵੀ ਅਲਰਟ ਰਹਿਣਾ ਚਾਹੀਦਾ, ਉੱਥੇ BSF ਦੀ ਜਾਂ ਤਮਾਮ ਸਾਡੇ ਜਿਹੜੇ ਅਰਧ ਸੈਨਿਕ ਬਲ ਨੇ ਉਹਨਾਂ ਦੀ ਬੜੀ ਵੱਡੀ ਭੂਮਿਕਾ। ਸੋ ਅ, ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ, ਇਹਨਾਂ ਦੇ ਹੌਸਲੇ ਨੂੰ, ਔਰ ਇਹੀ ਉਹ ਅ, ਜਵਾਨ ਨੇ ਜਿਹੜੇ ਰਾਤ ਨੂੰ ਜਾਗਦੇ ਆ ਤੇ ਅਸੀਂ ਲੋਕ ਸੌਂਦੇ ਆ। ਸੋ ਅ, ਬਸ ਅ, ਮੈਨੂੰ ਉਮੀਦ ਆ ਵੀ ਇਸੇ ਤਰ੍ਹਾਂ ਅ, ਸਾਡੇ ਪੰਜਾਬ ਦੇ ਸਰਹੱਦਾਂ ਦੀ ਰਾਖੀ ਲਈ ਡਟੇ ਰਹਿਣਗੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.